ਚਹਾਰਵੀਂ ਛੱਬਾ।
ਚੁਹਾਰਵੀਂ ਜੋ ਜੋਤ ਨਾਨਕ ਦੇ ਘਰ ਦੀ, ਪਾਰਸ ਹੈ ਦੇਵਾ ਜੀ ਜਿਨ੍ਹਾਂ ਦੇ ਦਰ ਦੀ, ਪਾਰਸ ਹੈ ਸੇਵਾ ਜੀ ਜਿਨ੍ਹਾਂ ਦੇ ਦਰ ਦੀ।
ਕੱਤਕ ਵਦੀ ਨੂੰ ਆਣ ਜੀ ਸੁਹਾਏ ਨੇ, ਧਾਰ ਕੇ ਜਨਮ ਰਾਮਦਾਸ ਆਏ ਨੇ, ਧਾਰ ਕੇ ਜਨਮ ਰਾਮਦਾਸ ਆਏ ਨੇ।
ਆਹਾ। ਓ ਖੁਦ ਖੁਦਾ ਹੋਏ ਅੱਖੀਆਂ ਦਾ ਚੰਨ ਐ, ਪਿਤਾ ਹਰਦਾਸ ਜੀ ਵੀ ਹੋਏ ਧੰਨ ਐ, ਪਿਤਾ ਹਰਦਾਸ ਜੀ ਵੀ ਹੋਏ ਧੰਨ ਐ।
ਭਾਗ ਮਾਤਾ ਦਇਆ ਕੌਰ ਦੇ ਜਗਾਏ ਨੇ, ਧਾਰ ਕੇ ਜਨਮ ਰਾਮਦਾਸ ਆਏ ਨੇ, ਧਾਰ ਕੇ ਜਨਮ ਰਾਮਦਾਸ ਆਏ ਨੇ।
ਬਾਲਕ ਦੇ ਰੂਪ ਉਤਰਿਆ ਹਰੀ ਐ, ਕਾਇਨਾਤ ਸਾਰੀ ਨੂਰ ਨਾਲ ਭਰੀ ਐ, ਕਾਇਨਾਤ ਸਾਰੀ ਨੂਰ ਨਾਲ ਭਰੀ ਐ।
ਹਾਂ, ਮੁਬਾਰਕ ਚਰਨ ਚੂਨਾ ਮੰਡੀ ਪਾਏ ਨੇ, ਧਾਰ ਕੇ ਜਨਮ ਰਾਮਦਾਸ ਆਏ ਨੇ, ਧਾਰ ਕੇ ਜਨਮ ਰਾਮਦਾਸ ਆਏ ਨੇ।
ਜੀਓ। ਉਹ ਕਰਕੇ ਦਰਸ ਜਾਣ ਦੁੱਖ ਟੁੱਟ ਜੀ, ਜਾਂਦਾ ਹੈ ਵਿਕਾਰਾਂ ਨਾਲੋਂ ਸੰਗ ਛੁੱਟ ਜੀ, ਜਾਂਦਾ ਹੈ ਵਿਕਾਰਾਂ ਨਾਲੋਂ ਸੰਗ ਛੁੱਟ ਜੀ।
ਅੰਬਰ ਤੋਂ ਦੇਵਾ ਫੁੱਲ ਵਰਸਾਏ ਨੇ, ਧਾਰ ਕੇ ਜਨਮ ਰਾਮਦਾਸ ਆਏ ਨੇ, ਧਾਰ ਕੇ ਜਨਮ ਰਾਮਦਾਸ ਆਏ ਨੇ।
ਆਹਾ। ਚਿਰਾਂ ਬਾਅਦ ਘਰ ਖੁਸ਼ੀਆਂ ਨੇ ਆਈਆਂ ਜੀ, ਦਾਈਆਂ ਮਾਈਆਂ ਦੇਣ ਰੱਜ ਕੇ ਵਧਾਈਆਂ ਜੀ, ਦਾਈਆਂ ਮਾਈਆਂ ਦੇਣ ਰੱਜ ਕੇ ਵਧਾਈਆਂ ਜੀ।
ਸ਼ੋਭਾ ਪਏ ਗੀਤ ਦੇਵਤਿਆਂ ਗਾਏ ਨੇ, ਧਾਰ ਕੇ ਜਨਮ ਰਾਮਦਾਸ ਆਏ ਨੇ, ਧਾਰ ਕੇ ਜਨਮ ਰਾਮਦਾਸ ਆਏ ਨੇ।
ਜਾਵੇ ਨਾ ਕੋਈ ਰਾਹ ਰਾਹੀ ਬਿਨਾ ਹੈ ਦੀਦਾਰ ਦੇ, ਜਾਚਕ ਖੜੇ ਹਾਂ ਵਿੱਚ ਜੀ ਕਤਾਰ ਦੇ, ਜਾਚਕ ਖੜੇ ਹਾਂ ਵਿੱਚ ਜੀ ਕਤਾਰ ਦੇ।
ਪ੍ਰੀਤ ਬੈਂਕਾ ਸੀਸ ਨਿਵਾਏ ਨੇ, ਧਾਰ ਕੇ ਜਨਮ ਰਾਮਦਾਸ ਆਏ ਨੇ, ਧਾਰ ਕੇ ਜਨਮ ਰਾਮਦਾਸ ਆਏ ਨੇ।
ਆ।